ਮੇਰੀ ਗੱਲ ਸੁਣ, ਕਦੋਂ ਵਗ ਗਿਆ ਉਹ ਤੇ ਲਾਡਲਾ ਤੇਰਾ?
ਇੱਥੇ ਹੀ ਕਿਤੇ ਹੋਣਾ, ਖੇਤ ਖੁੱਤ ਗਿਆ ਹੋਣਾ, ਹੋਰ ਕਿੱਥੇ ਜਾਣਾ?
ਇੱਥੇ ਕਿਤੇ ਹੋਣਾ, ਇੱਥੇ ਹੀ ਮਾੜੀ ਮੋਟੀ ਅਕਲ ਦੇ ਦਿਆ ਕਰ। ਮੇਰੇ ਛੜੇ ਦੀ ਮੇਨ ਰਿਸ਼ਤੇਦਾਰੀ ਆ, ਜਮਾ ਨਾ ਛੱਛਰੀ ਕਾਲ ਨਾ ਕੁਛ ਹੋਰ ਨਾ ਲੈਣਾ ਨਾ ਦੇਣਾ। ਭੌਂਦੂ ਬੱਕਰਾ ਬਟਾਲੇ ਬਹਿ ਗਿਆ ਜਾ ਕੇ, ਉਹਨੂੰ ਮਾੜਾ ਮੋਟਾ ਐਂ ਤਾਂ ਚਕਿਆ ਦਿੰਦੀ ਵੀ ਵੱਡੇ ਛੋਟੇ ਨੂੰ ਕਿਵੇਂ ਬੁਲਾਈਂਦਾ ਹੁੰਦਾ। ਮੇਨ ਮੇਰੇ ਛਾਲੇ ਦੀ ਰਿਸ਼ਤੇਦਾਰੀ ਆ, ਜਮਾ ਨਹੀਂ ਕੁਛ ਕਿਹਾ ਉਹਨਾਂ ਨੂੰ। ਲੈ ਦੱਸ, ਅਗਲੇ ਨੇ ਤਾਂ ਗੱਲ ਫੜ ਲਈ, ਉਹ ਤਾਂ ਬਹੁਤ ਚਿੰਟਾ ਬੰਦਾ ਜਿਹੜਾ ਮੂਹਰੇ ਬੈਠਾ।
ਓਹੋ, ਗੱਲ ਤਾਂ ਸੁਣ ਲੈ, ਮੈਨੂੰ ਹੁਣ ਐਂ ਦੱਸ ਵੀ ਉਹਨੇ ਬੁਲਾਇਆ ਨਹੀਂ ਉਹਨੂੰ ਨੂੰ?
ਹਾਂ, ਹੋਰ ਹੁਣ ਬੁਲਾਇਆ ਨਹੀਂ ਮੈਨੂੰ, ਐਂ ਦੱਸ ਆ ਜਾਣ ਦੇ ਦੀ ਜੈਤੋ ਚ ਕੁੱਟਦਾ ਦੇਖੀ ਮੈਂ, ਆ ਜਾਣ ਦੇ ਮੈਂ ਬੰਨੂ ਬਰੇਕਾਂ। ਮਾੜਾ ਮੋਟਾ ਜਵਾਕ ਨੂੰ ਅਕਲ ਚਾਹੀਦੀ ਆ, ਅਕਲ ਨਹੀਂ ਚਾਹੀਦੀ ਜਵਾਕ ਨੂੰ, ਜਮੀ ਬੇਅਕਲ ਹੋਇਆ ਪੈਦਾ ਓਏ, ਜਮੀ ਬੇਅਕਲ ਹੋਇਆ ਪੈਦਾ।
ਫਿਰ ਹੁਣ ਮੈਂ ਦੱਸ ਕੀ ਕਰਾਂ?
ਹਾਂ
ਪਰ ਤੂੰ ਤਾਂ ਹੌਲੀ ਬੋਲ ਲਾ, ਹੁਣ ਰਿਸ਼ਤੇਦਾਰ ਘਰੇ ਆਏ, ਉਹਨਾਂ ਨੂੰ ਦੱਸਣਾ ਥੋੜੀ ਹੈਗਾ।
ਹਾਂ, ਰਿਸ਼ਤੇਦਾਰ ਨੂੰ ਪਤਾ ਹੀ ਲੱਗ ਗਿਆ ਜੇ ਕੇਰਾ ਇੱਕ ਦੋ ਵਾਰੀ ਉਹ ਹੋਰ ਆ ਕੇ ਸਮਝ ਸਮਾਨ ਚੱਕਿਆ ਲੈ ਅਗਲਾ।
ਤੂੰ ਤਾਂ ਆਹ ਗੱਲਾਂ ਭਾਲਦਾ ਹੀ ਐ ਵੀ ਸਮਾਨ ਚੱਕ ਕੇ ਲੈ ਜਾਣ, ਹੋਰ ਤਾਂ ਤੈਨੂੰ ਕੋਈ ਗੱਲ ਨਹੀਂ ਹੈਗੀ।
ਹਾਂ ਹਾਂ, ਅਗਲਾ ਦੁਨੀਆ 'ਚ ਹੀ ਰਹਿੰਦਾ ਵੀਰ, ਪਤਾ ਅਗਲੇ ਨੂੰ ਵੀ ਕੀ ਨਸ਼ਾ ਪੱਤਾ ਕਰਦਾ। ਡੱਕਿਆ ਤਾਂ ਫਾਇਦਾ ਤੀ, ਡੱਕਿਆ ਨਹੀਂ ਫਾਇਦਾ ਤੀ।
ਫਿਰ ਤੂੰ ਬੋਲ ਕੇ ਦੱਸਣਾ ਹੈ, ਬੋਲ ਕੇ ਦੱਸਣਾਗਾ, ਜੇ ਉਹਦਾ ਘਰ ਬਸਿਆ ਬਸ ਰਹਿਣ ਦੇ।
ਹਾਂ, ਕੋਈ ਨਹੀਂ, ਹੁਣ ਬਾਹਲਾ ਟਾਈਮ ਨਹੀਂ ਬਚਿਆ ਰਹਿੰਦਾ, ਮਾੜਾ ਮੈਨੂੰ ਹੱਥ ਫੜਾ ਦੀ, ਅਸਲ ਮੈਂ ਤਾਂ ਤੈਨੂੰ ਪਤਾ ਹੋਊ।
ਆ ਤੇਰੀ ਨਾ ਮੈਂ ਕਹਿੰਦੀ ਤੇਰੀ ਤੇਰੀ ਜੀਭ ਵੱਢਾਂ ਪਹਿਲਾਂ ਤਾਂ, ਜਿਹੜੀ ਆ ਚੰਦਰੀ ਜੀਭ ਚੋਂ ਗੱਲ ਕਰਦਾ ਹੈ।
ਹਾਂ, ਉਹ ਹੈ ਕਿੱਥੇ ਆ, ਹੈ ਕਿੱਥੇ ਆ? ਮਾੜਾ ਹੱਥ ਤਾਂ ਫੜਾ ਦੀ ਉਹਨੂੰ, ਹੈ ਕਿੱਥੇ ਆ ਉਹ, ਕਿੱਧਰ ਨੂੰ ਗਿਆ?
ਹੁਣ ਮੈਨੂੰ ਦੱਸ ਕੀ ਪਤਾ, ਮੈਂ ਤਾਂ ਹੁਣ ਰੋਟੀ ਟੁੱਕ ਕਰੀ ਜਾਨੀ ਇੱਧਰ।
ਹਾਂ, ਰੋਟੀ ਟੁੱਕ ਕਰੀ ਜਾਂਦੀਆਂ ਨਾਲੇ ਹੋਰ ਉੱਥੇ ਬੈਠੀ ਆ ਜਵਾਕੜੀ ਮਾਂ। ਚੱਲ ਕੁਛ ਹੋ ਅਗਲੇ ਦੀ ਪਰਦੇ ਦੀ ਗੱਲ ਹੁੰਦੀ, ਆਪਾਂ ਕਾਹਨੂੰ ਵਿੱਚ ਆਉਣਾ। ਕਿਹੜਾ ਮਿਲ ਜਾਣ ਦੇ ਮੈਨੂੰ ਹੱਥ ਨੇ ਛੜਾਈ ਨਾ ਵਿੱਚ ਹੀ ਤੇਰਾ ਬੰਨੂ ਇੰਜਣ, ਮੈਂ ਤੈਨੂੰ ਦੱਸਤੀ ਗੱਲ। ਹਾਂ, ਮੇਰੇ ਛਾਲੇ ਦਾ।
ਮੈਂ ਦੱਸ ਉਹਨੂੰ ਕੀ ਕਹਿਣਾਗਾ? ਮੈਂ ਤਾਂ ਆਪ ਜਵਾਕੜੀ ਦੀ ਮਾਰੀ ਚਲੋ ਗੱਲਾਂ ਬਾਤਾਂ ਕਰਦੀ, ਮੈਂ ਕਿਹਾ ਚਲ ਮੈਂ ਰੋਟੀ ਟੁੱਕ ਕਰ ਲੈਣੀ ਹੈਗੀ।
ਹਾਂ, ਤੈਨੂੰ ਦੱਸਤੀ ਗੱਲ, ਜੇ ਦੋ ਵਾਰੀ ਇਹ ਹੋਰ ਆ ਕੇ ਨਾਲ ਹੀ ਲਿਜਾਣਗੇ ਕੁੜੀ ਨੂੰ, ਛੱਡਦੇ ਨਹੀਂ ਹੈਗੇ। ਹਾਂ,
ਵੇ ਚੰਦਰਿਆ, ਨਾ ਇਹੋ ਜਿਹੀ ਜ਼ਬਾਨ ਚੋਂ ਗੱਲ ਕੱਢਿਆ ਕਰ, ਸਾਰੀ ਦਿਹਾੜੀ ਇੱਕੋ ਹੀ ਗੱਲ ਇੱਕੋ ਹੀ ਗੱਲ ਆ, ਹੋਰ ਤਾਂ ਕੁਛ ਤੈਨੂੰ ਆਉਂਦਾ ਨਹੀਂਗਾ।
ਅਸਲ ਮੈਂ ਤਾਂ ਉਹੀ ਕਾਹਲ ਕਰੀ ਅੱਜ ਰਹਿੰਦੇ ਤੁਸੀਂ, ਰੋਜ਼ ਰੋਜ਼ ਕਿਹੜਾ ਆਇਆ ਜਾਂਦਾ ਕੰਮਾਂ ਕਾਰਾਂ 'ਚ।
ਕੋਈ ਨਾ ਜੀ, ਦੁਬਾਰੇ ਆਉਂਗਾ ਮੈਂ ਫੇਰ, ਰਾਤ ਲਾ ਕੇ ਜਾਊਂਗਾ ਜੀ।
ਅੱਛਾ ਚੱਲ ਕੋਈ ਨਹੀਂ, ਅੱਜ ਖਾਣ।
ਫਿਰ ਤੁਹਾਨੂੰ ਪਤਾ ਕੰਮ ਧੰਦੇ ਦਾ ਔਖਾ ਹੋ ਜਾਂਦਾ ਜੀ।
ਅੱਛਾ ਚੱਲ ਐਂ ਦੀ ਵੀ ਅੱਜ ਖਾਣ ਪੀਣ ਕਰ ਲੈਂਦੇ, ਰੋਜ਼ ਰੋਜ਼ ਕਿਹੜਾ ਆਇਆ ਜਾਂਦਾ।
ਕਹੀਂ ਨਹੀਂ, ਉੱਦੇ ਕਰ ਲਾਂਗੇ ਜੀ। ਹਾਂ
ਆਹੋ, ਉਹ ਤਾਂ ਆਉਂਦਾ ਜਾਂਦਾ ਰਹੇ ਭਾਈ ਬੰਦਾ, ਪਿਆਰ ਵੱਧਦਾ ਹੈ ਨਹੀਂ।
ਹਾਂ ਜੀ, ਇਹ ਤਾਂ
ਹਾਂ ਮਾਸੜ ਜੀ, ਕੋਈ ਨਾ ਕਦੇ ਵਿਹਲੇ ਦੇ ਟਾਈਮ ਆਵਾਂਗੇ।
ਆਹੋ ਆਹੋ ਚੱਲ ਆਹੋ।
ਹੋਰ ਭਾਈ ਰਾਤ ਲਾ ਕੇ ਜਾਇਓ।
ਕੋਈ ਨਾ ਮਾਸੀ, ਕੋਈ ਨਾ, ਤੁਸੀਂ ਵੀ ਆ ਜਿਓ ਕਦੇ।
ਚੰਗਾ ਭਾਈ, ਆਵਾਂਗੇ ਭਾਈ ਅਸੀਂ।
ਹਾਂ, ਕੋਈ ਨਹੀਂ, ਅਸੀਂ ਵੀ ਆਵਾਂਗੇ।
ਚੰਗਾ ਮਾਸੜ।
ਹਾਂ ਚੰਗਾ ਭਾਈ, ਜਿਉਂਦੇ ਰਹੋ।
ਆ ਲੈ ਪੁੱਤ, ਪੈਸੇ ਰੱਖ।
ਨ- ਨਹੀਂ ਭਾਬੀ, ਇਹਦੀ ਤਾਂ ਲੋੜ ਹੀ ਨਹੀਂ।
ਉਹ ਭਾਈ ਕੋਈ ਨਾ, ਆਪਣੇ ਵੀ ਕਾਸੇ ਦੀ ਘਾਟਾ ਨਹੀਂ ਹੈਗਾ ਸੁੱਖ ਨਾਲ।
ਓਏ ਨਹੀਂ ਪੁੱਤ, ਨਹੀਂ ਨਹੀਂ ਮਾਸੜ ਜੀ, ਮੈਂ ਥੋੜੀ ਕਹਿੰਦੇ ਵੀ ਘੱਟ ਆ।
ਹੈਂ, ਹਾਂ
ਕੋਈ ਨਹੀਂ, ਇਹ ਤਾਂ ਕੁੜੀਆਂ ਨੂੰ ਹੱਕ ਹੁੰਦਾ ਪੁੱਤ ਦੇਣ ਦਾ।
ਅੱਛਾ,
ਪਰ ਇੰਨਾ ਜ਼ਿਆਦਾ ਕਿਉਂ ਦੇ ਰਹੇ ਹੋ ਤੁਸੀਂ? ਥੋੜ੍ਹਾ
ਉਹ ਕੋਈ ਨਾ, ਇਹ ਤਾਂ ਭਾਈ ਸ਼ਗਨ ਵਿਹਾਰ ਹੁੰਦਾ
ਕੋਈ ਨਾ ਪੁੱਤ, ਪੰਜ ਸੌ ਹੀ ਆ,
ਆਹੋ ਚੱਲ ਫੜ ਲੈ ਭਾਈ,
ਮਾੜਾ ਮੋਟਾ। ਹੋਰ
ਇਹ ਕਿਹੜਾ ਬਾਲੇ ਨੇ, ਪੰਜ ਸੌ ਹੀ ਆ ਪੁੱਤ।
ਫੜ ਲੈ ਫੜ ਲੈ।
ਚੰਗਾ।
ਜਿਉਂਦੀ ਵਸਦੀ ਰਹਿ ਭਾਈ।
ਹਾਂ
ਆਂਦੇ ਰਿਹਾ ਕਰੋ।
ਹਾਂ ਹਾਂ ਪੁੱਤ, ਧਿਆਨ ਰੱਖੀ ਆਪਣਾ। ਚੰਗਾ,
ਹਾਂਜੀ,
ਆਹੋ, ਠੀਕ ਆ ਜੀ, ਠੀਕ ਆ,
ਠੀਕ ਹੈ ਜੀ।
ਚੰਗਾ ਭਾਈ,
ਚੰਗਾ ਭਾਈ, ਜਿਉਂਦੇ ਰਹੋ ਮੱਲ, ਧੰਨ ਭਾਗ।
ਚੰਗਾ ਮਾਸੜ, ਠੀਕ ਹੈ ਜੀ।
ਚੰਗਾ ਭਾਈ, ਧੰਨ ਭਾਗ ਸਾਡੇ ਆ ਗਏ ਜਿਹੜਾ ਤੁਸੀਂ।
ਕੋਈ ਨਾ ਕੋਈ ਨਾ, ਮਾਰਦੇ ਰਹਾਂਗੇ।
ਹਾਂ ਕੋਈ ਨਹੀਂ, ਮਾਰਾਂਗੇ ਗੇੜਾ ਅਸੀਂ ਵੀ।
ਚੰਗਾ ਭਾਈ।
ਠੀਕ ਹੈ ਜੀ, ਤੁਸੀਂ ਵੀ ਆ ਜਿਓ।
ਆਹੋ ਆਹੋ ਆਹੋ,
ਠੀਕ ਹੈ ਵੀਰੇ, ਮੈਨੂੰ ਪਹੁੰਚ ਕੇ ਫੋਨ ਕਰਿਓ।
ਚੰਗਾ ਭਾਈ, ਚੰਗਾ ਚੰਗਾ।
ਠੀਕ ਹੈ।
ਟਕਾਈ ਨਾਲ ਜਾਈ।
ਹਾਂ ਕੋਈ ਨਾ ਜੀ।
ਆਹੋ ਠੀਕ ਆ, ਚੰਗਾ।
ਲੈ ਆਹ ਦੇਖ ਲੈ, ਪਤਾ ਨਹੀਂ ਕਿੱਧਰ ਨੂੰ ਵਗ ਗਿਆ। ਆਏ ਤੀ ਇਹਦਾ ਵਗ ਕੇ ਮਿਲ ਜਾਂਦਾ ਪਰ ਆਹੋ ਖੇਤੀਬਾੜੀ ਦੀ ਕੰਮ ਗਿਆ ਹੋਊ ਪੁੱਤ, ਖੇਤ ਗਿਆ ਵਿਆ ਉਹ ਮੈਨੂੰ ਲੱਗਦਾ। ਹਾਂ ਚੱਲ ਕੋਈ ਨਾ, ਊਂ ਤਾਂ ਜੇ ਨਾਲ ਜਾਣਾ ਸੀ ਨਾਲ ਵਗ ਜਾਂਦਾ ਹੈ।
ਕੋਈ ਨਹੀਂ, ਕੋਈ ਨਹੀਂ।
ਅੱਛਾ ਆਹੋ ਬੋਲੇ ਜੇ ਢਿੱਲੇ ਕਰ ਲੈ, ਚੱਲ ਐਂ ਤਾਂ ਕੇਰਾਂ ਤਾਂ ਹੇਰ ਬਾਜਾ ਤਾਂ ਕਰਦਾ ਜਵਾਕ।
ਕੋਈ ਨਹੀਂ, ਐ ਤਾਂ ਫਿਰ ਹੁੰਦਾ ਹੀ ਹੈ ਜਦੋਂ ਭੈਣ ਭਾਈ ਆਇਆ ਹੋਵੇ ਕੋਈ।
ਹਾਂ ਹਾਂ ਠੀਕ ਆ, ਮਾੜਾ ਜਿਹਾ ਆਹ ਉਹਦਾ ਲੰਬਾ ਲਾ ਕੇ ਨਹੀਂ ਮੁੰਡੇ ਦਾ ਮਾੜਾ ਜਿਹਾ ਆਪਣਾ ਉੱਥੇ ਖੇਤ ਨੱਕਾ ਲਾਉਣਾ, ਮੈਂ ਦੱਸ ਦੂੰ ਪੁੱਤ ਉਹਨੂੰ।
ਹਾਂ ਚੱਲ ਆਇਆ ਪੁੱਤ, ਆਪਾਂ ਕੰਮ ਕਰਦੇ ਆਂ। ਤੂੰ ਜਾ ਹੀ ਆ, ਤੂੰ ਜਾ ਹੀ ਆ ਉੱਥੇ ਜਾ।
ਹੈਂ ਚੱਲ ਫਿਰ ਠੀਕ ਆ, ਮੈਂ ਜਾ ਆਉਣਾ।
ਆਹੋ ਆਇਆ ਪੁੱਤ, ਖੇਤ ਗਿਆ ਗਾ ਉਹ, ਆ ਜਾ।
ਆਹੋ ਮਿਲ ਜਾਣ ਦੇ ਕੇਰਾਂ ਛੱਤਾ ਦੇਖੀ ਮੀਂਹ ਵਾਂਗੂ ਵਾਧੇ। ਮੇਰੇ ਛਾਲੇ ਨੇ ਕਿੰਨੀ ਬੇਇੱਜ਼ਤੀ ਕਰਾਤੀ ਵਾ, ਕਿੰਨੀ ਬੇਇੱਜ਼ਤੀ ਕਰਾਤੀ। ਲੈ ਦੱਸ, ਇਹਦਾ ਛਾਲਾ ਹੀ ਨਰਮ ਆਉਂਦਾ, ਜੇ ਕਿਤੇ ਉਹਨੂੰ ਮਾੜਾ ਮੋਟੀ ਵੀ ਛੂਹ ਮੂੰਹ ਅਸਲ ਵਿੱਚ ਤਾਂ ਲੱਗ ਗਈ ਹੋਊ। ਹਾਂ ਜੇ ਕਿਤੇ ਮੈਂ ਕਹਿੰਦਾ ਰੱਬ ਕਰਕੇ ਜੇ ਪਿੰਡ 'ਚ ਨਾ ਮਿਲ ਜਾਣ ਕਿਸੇ ਨੂੰ, ਜੇ ਕਿਸੇ ਨੇ ਕਹਿ ਕਹਾਤਾ ਕੁੜੀ ਦਾ ਸਮਾਨ ਮੁੰਡੇ ਦਾ ਸਮਾਨ ਕੁੜੀ ਦਾ ਸਮਾਨ ਚੱਕੀ ਗਿਆ ਸਮਝ, ਮੁੰਡਾ ਸਾਡਾ ਰੰਡਾ ਹੋਊ ਨਾ ਤਾਂ ਮੇਰਾ ਛਾਲਾ ਘਰ ਦਾ ਨਾ ਘਰ ਦਾ ਰਹਿਣਾ। ਫਿਰ ਮੈਨੂੰ ਆਏ ਆ ਵੀ ਬੜਿਆ ਪੜੋ ਕੇ ਜਵਾਕ ਨੂੰ ਜਿੰਨਾ ਟਾਈਮ ਰਹਿੰਦਾ ਚੱਲ ਰੱਖ ਲਈਏ, ਪੜਦੇ ਤਾਂ ਬਥੇਰੇ ਪਾਉਨੇ ਆ, ਹੁਣ ਕਰੀਏ ਕੀ, ਆਪਦੀ ਮਾੜੀ ਹੋ ਗਈ ਲਾਦ, ਕਿਸੇ ਨੂੰ ਕੀ ਕਹਿ ਸਕਦੇ ਆ। ਹੋਊ ਕਿੱਥੇ, ਮਿਲ ਤਾਂ ਜਾਣ ਦੇ ਕੇਰਾਂ।
ਤਾਇਆ ਜੀ, ਜੰਦਰ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅ,
ਹੈਗੇ ਨੇ ਜੀ ਘਰੇ?
ਹਾਂਜੀ ਹੈਗੇ ਆ।
ਅੱਛਾ,
ਮੈਨੂੰ ਐ ਕਿਉਂ ਲੱਗਦਾ ਮੈਂ ਤੁਹਾਨੂੰ ਕਿਤੇ ਦੇਖਿਆ ਹੈ।
ਐਡੀ ਛੇਤੀ ਭੁੱਲ ਗਈ ਜੀ? ਅਮ, ਪਹਿਲਾਂ ਹੀ ਆਪਣੇ ਵਿਆਹ ਦੀ ਗੱਲ ਚੱਲਦੀ ਸੀਗੀ, ਫੋਟੋ ਆਈ ਹੋਣੀ ਮੇਰੀ ਤੁਹਾਡੇ ਕੋਲ।
ਅੱਛਾ। ਹਾਂਜੀ ਹਾਂਜੀ, ਠੀਕ ਹੈ।
ਹਾਂਜੀ ਹਾਂਜੀ, ਉਹ ਬਸ ਉਹ ਵਿੱਚ ਹੀ ਰਹਿ ਜੀਗਾ, ਤੁਹਾਨੂੰ ਪਤਾ ਇੱਧਰ ਫਿਰ ਜ਼ਮੀਨ ਜ਼ਿਆਦੇ ਸੀਗੀ ਹਨਾ, ਮੇਰੇ ਕੋਲ ਜ਼ਮੀਨ ਘੱਟ ਸੀ।
ਇਹ ਤਾਂ ਸਭ ਸੰਜੋਗਾਂ ਦੀ ਗੱਲ ਹੁੰਦੀ ਹੈ।
ਹਾਂਜੀ ਹਾਂਜੀ ਹਾਂਜੀ। ਚਲੋ ਹੋਰ ਕਿਵੇਂ ਚੱਲਦੀ ਹੈ ਲਾਈਫ ਜੀ?
ਹਾਂਜੀ ਵਧੀਆ, ਬਹੁਤ ਵਧੀਆ।
ਚਲੋ ਵਧੀਆ ਹੀ ਚਾਹੀਦੀ ਹੈ ਜੀ।
ਹਾਂਜੀ।
ਤੇ ਹੋਰ ਜੀ ਅੰਦਰ ਠੀਕ ਰਹਿੰਦਾ ਹੈਗਾ?
ਹਾਂਜੀ ਵਧੀਆ ਬਿਲਕੁਲ।
ਅੱਛਾ,
ਹਾਂਜੀ, ਉਹ ਇਸ ਟਾਈਮ ਖੇਤਾਂ 'ਚ ਨੇ, ਤੁਸੀਂ ਆ ਜਾਓ।
ਹਾਂਜੀ ਹਾਂਜੀ, ਮੈਂ ਮਾੜਾ ਜਿਹਾ ਤਾਏ ਹੋਰੀ ਹੈਗੇ ਨੇ ਘਰੇ?
ਹਾਂਜੀ ਹੈਗੇ ਆ, ਹਾਂਜੀ।
ਹਾਂ ਠੀਕ, ਤਾਂ ਪਤਾ ਹੀ ਆ ਮੈਨੂੰ। ਚੱਲਦੀ ਆ।
ਬੇ ਲਾਡੀ, ਤੂੰ ਇੱਥੇ ਕਿਵੇਂ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਤਾਂ ਠੀਕ ਹੈ, ਚੱਲ ਪੁੱਤ ਤੂੰ ਅੰਦਰ ਜਾ ਕੰਮ ਕਰ। ਤੂੰ ਕਿਵੇਂ ਗੇੜਾ ਮਾਰਿਆ?
ਬਸ ਊਂ ਹੀ ਆਇਆ ਸੀ, ਮਾੜਾ ਜਿਹਾ ਕੰਮ ਸੀਗਾ। ਤਾਇਆ ਨਹੀਂ ਹੈਗਾ?
ਨਾ, ਉਹ ਤਾਂ ਖੇਤ ਨੂੰ ਗਿਆ ਵਿਆ।
ਅੱਛਾ, ਚੱਲ ਕੋਈ ਨਾ, ਫਿਰ ਮੈਂ ਤਾਈ ਖੇਤ ਹੀ ਮਿਲ ਲੂੰ ਤਾਏ ਨੂੰ, ਮਾੜਾ ਜਿਹਾ ਕੰਮ ਜਿਹਾ ਸੀਗਾ ਇੱਕ।
ਕੀ ਕੰਮ ਸੀ ਇਹ ਜਿਹਾ?
ਕੰਮ ਤਾਂ ਤਾਈ ਐਂ ਸੀਗਾ, ਉਹ ਤੁਰਿਆ ਜਾਂਦਾ ਸੀ ਅੰਦਰ, ਉਹ ਸੜਕ ਵਾਲੇ ਖੇਤ ਬੈਠੇ ਨੇਗੇ ਉੱਥੇ, ਦੋ ਤਿੰਨ ਹੋਰ ਨੇਗੇ, ਉਹਨੂੰ ਮਾੜਾ ਰੋਕ ਰੂਕ ਲਓ ਥੋੜ੍ਹਾ ਜਿਹਾ, ਜ਼ਿਆਦਾ ਕੰਮ ਖਰਾਬ ਕਰ ਰੱਖਿਆ ਉਹਨਾਂ ਨੇ।
ਹਾਂ ਚੱਲ ਕੋਈ ਨਹੀਂ ਭਾਈ।
ਹੋਰ ਆਇਆ ਹੁਣ ਇਹਦੀ ਕਾਹਨੂੰ ਤੁਸੀਂ ਬੇਗਾਨੀ ਧੀ ਦੀ ਜ਼ਿੰਦਗੀ ਬਰਬਾਦ ਕਰੀ ਆ ਹੈਂ।
ਲੈ ਇਹਨੂੰ ਤਾਂ ਕੀ ਹੁੰਦਾ, ਇਹ ਸਾਡੇ ਘਰੇ ਵਧੀਆ ਸੌਖੀ ਵੱਸਦੀ ਹੈਗੀ, ਇਹੋ ਜਿਹੀ ਕੀ ਗੱਲ ਹੈ।
ਹਾਂ, ਨਹੀਂ ਚਲੋ ਉਹ ਤਾਂ ਮੈਨੂੰ ਪਤਾ ਹੀ ਆ ਤਾਈ ਕਿੰਨੀ ਕੁ ਸੌਖੀ ਵੱਸਦੀ ਆ, ਹੁਣ ਮੈਂ ਕਿਹੜਾ ਜਿੰਦਰ ਨੂੰ ਜਾਣਦਾ ਨਹੀਂ ਹੈਗਾ।
ਕੋਈ ਨਹੀਂ, ਮੇਰਾ ਪੋਤਾ, ਮੈਂ ਸਮਝਾ ਲੂੰਗੀ ਆਪੇ।
ਹਾਂ ਹਾਂ, ਤੂੰ ਉਹ ਤਾਂ ਜਦੋਂ ਹੁਣ ਤੱਕ ਨਹੀਂ ਸਮਝਿਆ, ਹੁਣ ਇਦੋਂ ਬਾਅਦ ਤਾਂ ਕਦੋਂ ਸਮਝੂ।
ਕੋਈ ਨਹੀਂ, ਅਸੀਂ ਸਮਝਾ ਲਾਂਗੇ ਨਾ, ਤੈਨੂੰ ਕਹਿਤਾ, ਤੈਨੂੰ ਇਹ ਗੱਲ ਕਹਿਣ ਦੀ ਕੋਈ ਲੋੜ ਨਹੀਂਗੀ। ਨਾਲੇ ਤੂੰ ਨਾ ਬਾਹਲੀ ਚਿੰਤਾ ਜੀ ਕਰਿਆ ਕਰ ਉਹਦੀ।
ਉਹ ਤਾਂ ਚੱਲ ਨਹੀਂ, ਚਿੰਤਾ ਤਾਂ ਮੈਨੂੰ ਤਾਂ ਇਹਦੀ ਹੋ ਗਈ ਬਗਾਨੀ ਧੀ ਦੀ ਵੀ ਚੱਲ ਪਹਿਲਾਂ ਮੇਰੇ ਨਾਲ ਹੁੰਦਾ ਸੀ ਕੋਈ ਗੱਲ ਨਹੀਂ, ਚਲੋ ਵੀ ਇਹਦੀ ਕਾਹਨੂੰ ਜ਼ਿੰਦਗੀ ਬਰਬਾਦ ਕਰਨੀ ਤੁਸੀਂ।
ਲਾਡੀ ਮੇਰੀ ਗੱਲ ਸੁਣ ਬਈ, ਪਹਿਲਾਂ ਜਦੋਂ ਹੁੰਦਾ ਸੀ ਉਹ ਗੱਲ ਵੱਖਰੀ ਸੀ, ਤੈਨੂੰ ਰਿਸ਼ਤਾ ਹੋ ਜਾਂਦਾ, ਠੀਕ ਹੈ ਨਾ? ਉਦੋਂ ਬਾਅਦ ਹੁਣ ਸਾਡੇ ਰਿਸ਼ਤਾ ਹੋ ਗਿਆ, ਸਾਡੇ ਘਰੇ ਇਹ ਸਾਡੇ ਘਰ ਦੀ ਨੂੰਹ ਆ ਗਈ, ਤੇ ਤੂੰ ਤੇਰਾ ਬਣਦਾ ਨਹੀਂ ਬਈ ਦੁਬਾਰੇ ਵੀ ਰਿਸ਼ਤੇ ਨਾਲ।
ਚਲੋ ਫਿਰ ਨਾ ਠੀਕ ਆ, ਕੋਈ ਗੱਲ ਨਹੀਂ ਤਾਈ, ਮੈਂ ਤਾਂ ਇਹੀ ਕਹਿਣ ਆਇਆ ਸੀ ਵੀ ਚਲੋ ਉਹਨੂੰ ਹਨਾ ਮਾੜਾ ਜਿਹਾ ਰੋਕ ਲਓ ਉੱਥੇ, ਆਪਣੇ ਵਾਲੇ ਮੋਟਰ ਤੇ ਆ ਜਾਂਦੇ ਨੇ ਕਿ ਫਿਰ ਹਨਾ ਕੱਲ ਨੂੰ ਪਤਾ ਗੱਲ ਕੀ ਅਸੀਂ ਬਦਨਾਮ ਜਿਹੇ ਹੋਏ ਪਿਆਂਗੇ ਵਿੱਚ ਆਲਾ ਕੋ ਪਤਾ ਨਹੀਂ ਲਾਡੀ ਹੋਰੀ ਕਰਦੇ ਆ ਨਸ਼ੇ।
ਕੋਈ ਨਹੀਂ, ਮੈਂ ਲਾ ਉਹਨੂੰ ਕਹਿ ਦੂੰਗੀ ਜਿੰਦਰ ਨੂੰ, ਤੇ ਤੂੰ ਐ ਬਾਹਲਾ ਸਾਡੇ ਘਰੇ ਬਈ ਆਇਆ ਨਾ ਕਰ।
ਹਾਂ ਨਾ ਮੈਂ ਤਾਂ ਅੱਜ ਹੀ ਆਏਗਾ, ਆਪਾਂ ਕਿਹੜਾ ਕੋਈ ਐਂ ਉਹ ਕਰਦੇ ਹੈਗੇ। ਹਾਂ ਕੋਈ ਗੱਲ ਨਹੀਂ ਨਾ
ਹਾਂ, ਨਹੀਂ ਕੋਈ ਲੋੜ ਨੀ ਗੀ, ਸਾਡਾ ਮੁੰਡਾ ਗਾ, ਅਸੀਂ ਆਪੇ ਸਮਝਾ ਲਾਂਗੇ, ਠੀਕ ਹੈ?
ਨਾ ਕੋਈ ਗੱਲ ਨਹੀਂ ਜੀ।
ਮੇਰੀ ਨੂੰਹ ਹੈ, ਇਹਦੀ ਮੈਨੂੰ ਚਿੰਤਾ ਹੈਗੀ, ਤੈਨੂੰ ਕੋਈ ਚਿੰਤਾ ਨਹੀਂ ਹੈਗੀ।
ਠੀਕ ਹੈ ਜੀ, ਠੀਕ ਹੈ ਨਾ ਕੋਈ ਗੱਲ ਨਹੀਂ, ਮੈਂ ਤਾਂ ਜੀ ਬਸ ਤਾਏ ਕੋਲ ਹੀ ਆਇਆ ਸੀ, ਮਾੜਾ ਇੱਕ ਕੰਮ ਜਿਹਾ ਹੋਰ ਸੀਗਾ। ਚਲੋ ਕੋਈ ਨਾ, ਮੈਂ ਖੇਤ ਮਿਲ ਲੂੰਗਾ।
ਕੋਈ ਨਹੀਂ, ਜੇ ਤਾਂ ਆਏ ਤੇ ਕੰਮ ਆ ਤਾਂ ਤਾਏ ਨੂੰ ਖੇਤ ਹੀ ਮਿਲ ਲਈ।
ਹਾਂ ਠੀਕ ਹੈ ਤਾਈ, ਚੰਗਾ। ਹਾਂ ਸਤਿ ਸ਼੍ਰੀ ਅਕਾਲ।
ਚੰਗਾ।
ਹਾਂ ਠੀਕ ਹੈ।
ਲੈ ਵੇਖ ਲੈ, ਇਹਨੂੰ ਬਾਹਲੀ ਚਿੰਤਾ ਹੋਈ ਪਈ ਹੈਗੀ। ਆਉਣ ਦੇ ਜਿੰਦਰ ਜੀ ਨੂੰ ਘਰੇ, ਮੈਂ ਕਰਦੀ ਆ ਉਹਦੇ ਨਾਲ ਗੱਲ।
ਮੈਨੂੰ ਐਂ ਤਾਂ ਦੱਸਦੇ ਬਣਿਆ ਕੀ ਫਾਇਦਾ, ਤੂੰ ਸਮਝਦਾ ਕੀ ਆ, ਸਮਝਦਾ ਕੀ ਆ, ਸਮਝਦਾ ਕੀ ਆ, ਸਮਝਦਾ ਕੀ ਆ ਆਪਣੇ ਆਪ ਨੂੰ? ਮੇਰਾ ਠਾਲੇ ਰਿਸ਼ਤੇਦਾਰ ਆਏ ਸੀ, ਉਹਨਾਂ ਨੂੰ ਬੁਲਾਇਆ ਤੱਕ ਨਹੀਂ ਤੈਂ। ਵਜੇ ਬੇੜਾ, ਵਜੇ ਬੇੜਾ, ਵਜੇ ਬੇੜਾ ਤੇਰਾ, ਇਹੋ ਜਿਹੇ ਬਹਿ ਜਾਣਾ ਬੇੜਾ ਤੇਰਾ ਕੁੱਤੇ ਦਾ। ਹੈਂ, ਮੇਰੀ ਗੱਲ ਸੁਣ, ਬੰਦਾ ਬਣੇਗਾ, ਬੰਦਾ ਬਣੇਗਾ, ਬੰਦਾ ਹੈਂ ਛੜਾ ਦੇ। ਕੱਲੇ ਬੰਦੇ ਨਾਲ ਲੈ ਲਿਆ ਤਾਂ ਤੇਰੇ ਜੰਮਦੇ ਤੇ ਗਲ ਗੂਠਾ ਦੇ ਦਿੰਦਾ ਤਾਂ ਮੈਂ ਜੰਮ
ਓਹੋ, ਕੀ ਹੋ ਕੀ ਗਿਆ?
ਜੰਮਦੇ।
ਕਿਉਂ- ਕਿਉਂ- ਕਿਉਂ? ਓਹੋ,
ਇਹ ਖਾਵਾਂ ਦੀ ਪਰਾਂ ਹੋ ਜਾ, ਪਰਾਂ ਹੋ ਜਾ, ਤੈਨੂੰ ਦੱਸਤੀ ਗੱਲ।
ਮਾਰਨਾ ਤਾਂ ਨਹੀਂ ਜਵਾਕ ਨੂੰ ਹੁਣ।
ਹਾਂ, ਕਿਧਰੇ ਨਹੀਂ ਜਵਾਕ ਦਾ ਨੂਨ ਤੜਕਦਾ ਤੇਰਾ ਹਥੌੜਾ ਹੋ ਜੂ, ਮੈਨੂੰ ਦੱਸਤੀ ਗੱਲ।
ਮੈਂ ਕੋਲ।
ਤੈਨੂੰ ਮੈਂ ਛਡਾਉਣਾ, ਮੈਂ ਛਡਾਉਣਾ,
ਵੇ ਨਾ ਮਾਰ, ਕਿਉਂ ਮਾਰੀ ਜਾਂਦਾ ਜਵਾਕ ਦੇ?
ਲੈ ਲਿਆ ਨਾ, ਲੈ ਨਹੀਂ ਲਿਆ। ਏਦਾਂ ਇੱਧਰ ਹੋ ਨੀ, ਇੱਧਰ ਹੋ।
ਓਹੋ,
ਐ ਖਾਵਾਂ ਦਾ ਗਿੱਦੜ ਜਾ ਲੋਟ ਹੀ ਨਹੀਂ ਆਉਂਦਾ। ਇੱਧਰ ਹੋ ਜਾ, ਤੈਨੂੰ ਦੱਸਤੀ ਗੱਲ।
ਰੁਕੋ।
ਲੈ ਲਵੇ ਲੱਗੀਆਂ ਤੇ
ਮਰ ਜੂਗਾ ਜਵਾਕ, ਕਿਉਂ ਮਾਰੀ ਜਾਂਦਾ ਉਹਦੇ?
ਹੋਏ ਕੋਈ ਨਾ, ਤੂੰ ਨਾ ਮਾਜੀ ਕਿਤੇ, ਤੂੰ ਨਾ ਮਾਜੀ ਦੰਦਣਾ ਬਹਿ ਕੇ। ਆਹੋ ਭਾਈ ਜੱਠੂ, ਤੂੰ ਕੰਮ ਕਰ ਪੁੱਤ, ਜਾ ਵਗ ਜਾ। ਇਹ ਤਾਂ ਛੇਵੇਂ ਮਹੀਨੇ ਇੰਨਾ ਕੁ ਥੌਲਾ ਭਾਰਦਾ, ਕੋਈ ਗੱਲ ਨਹੀਂ, ਗੱਲ ਕਹਾ ਇਹ ਦਵਾਈ ਆ ਪੁੱਤ ਇਹਦੀ, ਤੂੰ ਜਾ।
ਸ਼ਰਮ ਮੰਨਦਾ ਪਸ਼ੂ ਪਲੀਜ਼ ਬਾਪੂ ਜੀ, ਮੇ- ਮੇਰੇ ਕਰਕੇ ਪਲੀਜ਼ ਛੱਡ ਦਿਓ ਨਾ।
ਉਹ ਨਹੀਂ, ਤੂੰ ਜਾ, ਲੈ, ਜਾ ਤੂੰ ਜਾ, ਜਾ ਤੂੰ, ਜਾ ਤੂੰ,
ਪਰ ਹੋ- ਹੋਇਆ ਕਿ ਮੰਮੀ ਰੋਕੋ, ਮੰਮੀ ਰੋਕੋ, ਰੋਕੋ।
ਨਾ ਮਾਰ, ਨਾ ਨਾ ਮਾਰ ਅੰਨੇ, ਨਾ ਮਾਰ, ਕਿਉਂ ਮਾਰੀ ਜਾਂਦਾ ਜਵਾਕ ਨੂੰ?
ਜਾ ਤੂੰ, ਜਾ ਤੂੰ। ਬੰਦਿਆਂ ਲੋਟ ਖੜ ਓਏ, ਬੰਦਿਆਂ ਲੋਟ ਖੜ ਇੱਥੇ। ਇਹਨੂੰ ਮਾੜੀ ਮੋਟੀ ਜੇ ਪਹਿਲਾਂ ਅਕਲ ਦਿੱਤੀ ਹੁੰਦੀ, ਆਹ ਲੱਛਣ ਨਾ ਹੁੰਦੇ, ਆਹ ਕੰਮ ਨਾ ਹੁੰਦਾ। ਹਾਂ, ਮੇਰੀ ਗੱਲ ਸੁਣ ਲਾ, ਜਿੰਨਾ ਚਿਰ ਮੈਂ ਜਿਉਂਦਾ ਉਹਨਾਂ ਚਿਰ ਹੀ ਆ ਕੰਮ, ਜੱਦੇ ਮੈਂ ਅੱਖਾਂ ਮੀਚ ਕੇ ਸਾਰਾ ਕੰਮ ਖਰਾਬ ਹੋ।
ਆ ਤੂੰ ਚੱਜ ਦਾ ਕੰਮ ਕਰੀ ਜਾਂਦਾ।
ਇਹ ਵੀ ਗੱਲ ਦੱਸਤੀ। ਹਾਂ।